ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਰਬ ਹਰ ਸੰਗਤ ਜੀਓ, ਅੱਜ ਆਪਾਂ 3 ਚੇਤ ਦੇ ਪ੍ਰੋਗਰਾਮ ਤੇ ਗੋਬਿੰਦਗੜ੍ਹ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਪਹੁੰਚ ਚੁੱਕੇ ਹਾਂ। ਅੱਜ ਦਾ ਪ੍ਰੋਗਰਾਮ ਜਿੱਥੇ ਸੱਚੇ ਪਾਤਸ਼ਾਹ ਜੀ ਨੇ 3 ਚੇਤ 86 ਸੰਮਤ 1 ਨੂੰ ਲਿਖਤ ਲਿਖਾਈ ਕਿ ਅੱਜ ਤੋਂ 64 ਸਾਲ ਬਾਅਦ ਇੱਥੇ ਗੋਬਿੰਦਗੜ੍ਹ ਬਣੇਗਾ, ਉਸ ਜਗ੍ਹਾ ਤੇ ਗੁਰਦਾਸਪੁਰ ਸਰਬ ਹਰ ਸੰਗਤ ਪ੍ਰੋਗਰਾਮ ਦੀ ਸੇਵਾ ਨਿਭਾ ਰਹੀ ਹੈ। ਲੰਗਰ ਚੱਲ ਰਿਹਾ ਹੈ, ਸਵੇਰ ਦੇ ਸਮੇਂ ਨਾਸ਼ਤਾ। ਦੂਰੋਂ ਦੂਰੋਂ ਤੋਂ ਸੰਗਤ ਅੱਜ ਇੱਥੇ ਪ੍ਰੋਗਰਾਮ ਦੇ ਵਿੱਚ ਚੱਲ ਕੇ ਪਹੁੰਚੀ ਹੋਈ ਆ। ਪੂਰੇ ਪੰਜਾਬ ਤੋਂ, harbhagatdwarjethuwal ਤੋਂ, ਜੰਮੂ ਤੋਂ ਹਰ ਸੰਗਤ ਖਾਸ ਤੌਰ ਤੇ ਇੱਥੇ ਪਹੁੰਚੀ ਆ। ਤੇ ਆਓ ਅੱਜ ਆਪਾਂ ਅੱਜ ਦਾ ਸਾਰਾ ਪ੍ਰੋਗਰਾਮ ਅੱਗੇ ਦਾ ਲੈ ਕੇ ਚੱਲਦੇ ਹਾਂ। ਸੋ ਸਰਬ ਹਰ ਸੰਗਤ, ਗੁਰਸਿੱਖ ਵੀਰ ਭੈਣਾਂ ਬੜੇ ਪਿਆਰ ਦੇ ਨਾਲ ਸਵੇਰੇ ਨਾਸ਼ਤੇ ਦੇ ਵਿੱਚ ਸੇਵਾ ਨਿਭਾ ਰਹੇ ਨੇ। ਲਾਂਗਰੀ ਵੀਰ ਲੰਗਰ ਦੀ ਸੇਵਾ ਕਰ ਰਹੇ ਨੇ ਤੇ ਹਰ ਸੰਗਤ ਖੁਸ਼ੀਆਂ ਮਾਣ ਰਹੀ ਹੈ, ਪਰਮੇਸ਼ਰ ਦਾ ਆਨੰਦ ਪ੍ਰਾਪਤ ਕਰ ਰਹੀ ਹੈ। ਤੇ ਹੁਣ ਥੋੜ੍ਹੇ ਸਮੇਂ ਨੂੰ ਜਿਹੜਾ ਇਹ ਵਿਹਾਰ ਆ ਉਹ ਸ਼ੁਰੂ ਹੋਣ ਜਾ ਰਿਹਾ ਹੈ। ਸੋ ਆਪਾਂ ਆਪ ਜੀ ਦੇ ਨਾਲ ਇਹ ਸਾਰਾ ਪ੍ਰੋਗਰਾਮ ਲੈ ਕੇ ਚੱਲਾਂਗੇ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਹਰ ਸੰਗਤ ਜੀਓ, ਆਓ ਆਪਾਂ ਹੁਣ ਜੈਕਾਰੇ ਲਾਵਾਂਗੇ। ਸਰਬ ਹਰ ਸੰਗਤ ਜਿਹੜੀ ਜੇਠੂਵਾਲ ਤੋਂ ਪਹੁੰਚ ਚੁੱਕੀ ਆ।
ਪ੍ਰਭ ਖੇਲ ਰਚਾਇਆ, ਉਹ ਗੋਬਿੰਦਗੜ੍ਹ ਪੁਰਖ ਅਕਾਲ ਨੇ ਚਰਨ ਟਿਕਾਇਆ। ਇੱਥੇ ਤਾਂ ਆਉਣਾ ਹੋਇਆ ਕਿ ਉਹ ਅਕਾਲ ਪੁਰਖ ਨੇ ਇੱਥੇ ਗੋਬਿੰਦਗੜ੍ਹ 'ਚ ਚਰਨ ਟਿਕਾਇਆ ਸੀ। ਪਿਛਲਾ ਲੇਖ ਉਹ ਸਭ ਖੋਲ ਵਿਖਾਇਆ। ਚਲੋ ਹੁਣ ਪਰਮੇਸ਼ਰ ਕਿਰਪਾ ਕਰ।
ਖੁਸ਼ੀਆਂ ਨੇ ਦੂਣ ਸਮਾਈਆਂ, ਸਾਹਿਬਾ ਤੇਰੇ ਆਉਣ ਦੀਆਂ।
ਸਾਨੂੰ ਖੁਸ਼ੀਆਂ ਨੇ ਦੂਣ ਸਮਾਈਆਂ, ਸਾਹਿਬਾ ਤੇਰੇ ਆਉਣ ਦੀਆਂ।
ਦੋਵੇਂ ਜੋੜ
ਖੁਸ਼ੀਆਂ ਨੇ ਦੂਣ ਸਵਾਈਆਂ, ਸਾਹਿਬਾ ਤੇਰੇ ਆਉਣ ਦੀਆਂ।
ਨੂੰ ਖੁਸ਼ੀਆਂ ਨੇ ਦੂਰ ਸਵਾਈਆਂ, ਸਾਹਿਬਾ ਤੇਰੇ ਆਉਣ ਦੀਆਂ। ਸਾਨੂੰ ਖੁਸ਼ੀਆਂ ਨੇ ਦੂਰ ਸਵਾਈਆਂ, ਸਾਹਿਬਾ ਤੇਰੇ ਆਉਣ ਦੀਆਂ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਸਾਡੇ ਅਤੀ ਸਤਿਕਾਰਯੋਗ ਸੁਰਜੀਤ ਸਿੰਘ ਸੁੱਖੀ, ਸਤਿਕਾਰਯੋਗ ਭੈਣ ਜੀ ਦਵਿੰਦਰ ਕੌਰ ਜੀ ਸੁੱਖੋ ਇਸ ਪ੍ਰੋਗਰਾਮ ਦੇ ਦੌਰਾਨ ਪਹੁੰਚ ਚੁੱਕੇ ਹਨ ਤੇ ਸਰਬ ਹਰ ਸੰਗਤ ਉਹਨਾਂ ਦਾ ਬੜੀ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੀ ਸੀ। ਤੇ ਆਓ ਹਰ ਸੰਗਤ
ਇਹਨਾਂ ਨੂੰ ਕਿਹਾ ਭੈਣ ਜੀ, ਰਸਤਾ, ਰਸਤਾ ਛੱਡ ਦਿਓ।
ਨਾਲ ਚੱਲਦੇ ਹਾਂ।
ਇੱਕ ਮਿੰਟ, ਇੱਕ ਮਿੰਟ, ਅੱਗੇ, ਅੱਗੇ ਜੀ।
ਰਾਹ ਛੱਡ ਕੇ ਭੈਣ ਜੀ, ਰਾਹ ਛੱਡ ਕੇ।
ਸਾਨੂੰ ਖੁਸ਼ੀਆਂ ਨੇ ਦੂਣ ਸਵਾਈਆਂ, ਸਾਹਿਬਾ ਤੇਰੇ ਆਉਣ ਦੀਆਂ, ਸਾਨੂੰ ਖੁਸ਼ੀਆਂ ਨੇ ਦੂਣ ਸਵਾਈਆਂ, ਸਾਹਿਬਾ ਤੇਰੇ ਆਉਣ ਦੀਆਂ, ਸਾਨੂੰ ਖੁਸ਼ੀਆਂ ਨੇ ਦੂਣ ਸਵਾਈਆਂ, ਸਾਹਿਬਾ ਤੇਰੇ ਆਉਣ ਦੀਆਂ, ਸਾਨੂੰ ਖੁਸ਼ੀਆਂ ਨੇ ਦੂਣ ਸਵਾਈਆਂ, ਸਾਹਿਬਾ ਤੇਰੇ ਆਉਣ ਦੀਆਂ।
ਬਾਗ ਤੇਰਾ ਬਗੀਚਾ ਤੇਰਾ, ਬਾਗ ਤੇਰਾ।
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਲੱਖ ਲੱਖ ਵਧਾਈਆਂ ਪਰਮੇਸ਼ਰ।
ਨਿਸ਼ਾਨ ਸਾਹਿਬ ਵਾਲੇ ਇੱਧਰ ਆ ਜਾਓ।
ਉਸ ਧਰਤੀ ਦੀ ਨਿਸ਼ਾਨਦੇਹੀ ਸਾਹਿਬ ਹਰਗੋਬਿੰਦ ਸਾਹਿਬ ਕਰਕੇ ਗਏ।
ਚਾਦਰ ਕਲੋਜ਼ ਕਰ ਦਿਓ।
ਕਿ ਜਿੱਥੇ ਆਪਾਂ ਸੱਚਖੰਡ ਵਿੱਚੋਂ ਜਾ ਕੇ ਬੈਠਣਾ ਹੈ, ਉਹ ਬਾਕੀ ਸਾਰੇ ਪੁੱਛਦੇ ਕਿ ਉੱਥੇ ਨਿਸ਼ਾਨੀ ਕੀ ਹੈ, ਕਿੱਥੇ ਬੈਠਣਾ ਹੈ। ਉਹ ਦੋ ਲਾਈਨਾਂ ਹਰਗੋਬਿੰਦ ਸਾਹਿਬ ਨੇ ਕੀ ਸੱਚਖੰਡ ਵਿੱਚ ਜਾ ਕੇ ਕਹੀਆਂ।
ਮਕਾਮ ਤੇ ਇਸ ਜਗ੍ਹਾ ਤੋਂ ਖੈਰ ਗਾੜੀ ਅੱਗੇ ਹੈ ਕਾਫੀ, ਉਤਾਰਾ ਤੋਂ ਅੱਗੇ ਹੈ। ਸਾਰੇ ਆਨੇ ਬਹਾਨੇ ਤੁਸੀਂ ਇੱਥੇ ਉਹ ਦਿਨ ਮਨਾਉਣ ਵਾਸਤੇ ਆਉਂਦੇ ਆ। ਜਿੱਥੇ ਪਰਮੇਸ਼ਰ ਨੇ, ਜੋ ਹਰਗੋਬਿੰਦ ਪਾਤਸ਼ਾਹ ਨੇ ਨਿਸ਼ਾਨਦੇਹੀ ਕੀਤੀ ਸੀ ਕਿ ਇੱਥੇ ਗੋਬਿੰਦਗੜ੍ਹ ਵਸੂਗਾ, ਉਹ ਮੁਕਾਮ ਨੂੰ ਪਰਮੇਸ਼ਰ ਨੇ ਆ ਕੇ ਕਿਹਾ ਕਿ ਇੱਥੇ ਉਹ ਗੋਬਿੰਦਗੜ੍ਹ ਨਗਰ ਵਸੂ। ਔਰ ਉਹਦਾ ਸਮਾਂ ਦਿੱਤਾ ਹੈ, ਲਿਖਤ ਆਪਾਂ ਲੈ ਕੇ ਚੱਲਾਂਗੇ। ਇਹ ਸਾਰੀ ਨਹੀਂ ਪੜ੍ਹਨੀ, ਇੰਨੀ ਕੁ ਬਾਕੀ ਤੁਸੀਂ ਉੱਦਾਂ ਲਿਖਤ ਪੜ੍ਹਦੇ ਹੋ ਸਾਰੀ। ਕਿ ਕੋਈ ਚੀਜ਼ ਜਿਹੜੀ ਜਿਸ ਨੂੰ ਵੀ ਪਰਮੇਸ਼ਰ ਵਸਾਉਂਦਾ ਵਾ, ਜੇ ਤੁਹਾਡੀ ਪੂਰਬਲੇ ਜਨਮਾਂ ਦੇ ਹਿਸਾਬ ਦੇ ਨਾਲ ਬਣਤਰ ਬਣਾ ਕੇ ਤੁਹਾਨੂੰ ਹਰਸੰਗਤ ਦਾ ਨਾਮ ਦਿੱਤਾ।
ਬਿਲਕੁਲ।
ਤੁਹਾਡੀ ਬਣਤਰ ਕੋਈ ਬਹੁਤ ਸਦੀਆਂ ਤੋਂ ਤਾਂ ਨਹੀਂ ਹੈਗੀ।
ਨਹੀਂ।
ਜੇ ਉਹਨੇ ਤੁਹਾਨੂੰ ਆਪਣੀ ਅੰਸ਼ ਬਣਾ ਕੇ ਭਗਤਾਂ ਨੂੰ ਭਗਵਾਨ ਨੇ ਜੇ ਤੁਹਾਡੀ ਸ਼ੁਰੂਆਤ ਕੀਤੀ ਤੇ ਤੁਹਾਡੀ ਚਾਰ ਯੁੱਗ ਜਿਹੜੀ ਗੱਲ ਆ, ਗਾਥਾ ਤੁਹਾਡੀ ਚੱਲਣੀ ਹੈ। ਔਰ ਤੁਸੀਂ ਆਪਣੀ ਗਾਥਾ ਆਪ ਨਹੀਂ ਚਲਾਉਣੀ, ਤੁਹਾਡੀ ਗਾਥਾ ਨਾਂ ਤੁਹਾਡੇ ਨੇ, ਸਰੀਰ ਤੁਹਾਡੇ ਸੀ, ਆਤਮਾ ਤੁਹਾਡੀਆਂ ਲੇਖੇ ਲਾਈਆਂ। ਤੁਹਾਡੀਆਂ ਆਤਮਾ ਪਿੱਛੇ ਹੀ ਤੁਹਾਡੇ ਪੰਜ ਤੱਤ ਸਰੀਰਾਂ ਨੂੰ ਵਡਿਆਈ ਮਿਲੀ। ਇਹੀ ਕਾਰਨ ਸੀ ਕਿ ਜੇ ਤੁਹਾਨੂੰ ਪੰਜ ਤੱਤ ਸਰੀਰ ਵਾਲੇ ਬਣਾਇਆ ਸੀਗਾ, ਤੇ ਜੇ ਉਹ ਆਪ ਤੁਹਾਡੇ ਜਿਹਾ ਨਾ ਬਣਦਾ, ਤੁਹਾਨੂੰ ਉਹਦੀ ਪਛਾਣ ਨਹੀਂ ਸੀ ਹੋ ਸਕਦੀ।
ਨਹੀਂ ਸੀ ਆਉਣੀ।
ਔਰ ਉਹ ਤੁਹਾਡੇ ਜਿਹਾ ਬਣਿਆ।
ਬਿਲਕੁਲ।
ਬਣਿਆ ਉਹ ਜਿਹਦੀ ਸਾਰੀ ਸ੍ਰਿਸ਼ਟੀ ਜੁਗਾਂ ਤੋਂ ਭਾਲ ਕਰਦੀ ਆ ਰਹੀ ਸੀ। ਔਰ ਅੱਜ ਵੀ ਉਹਦੀ ਖੋਜ ਆ।
ਬਿਲਕੁਲ।
ਜਿਨ੍ਹਾਂ ਨੂੰ ਮਿਲਿਆ, ਸਹਿ ਸੁਭਾਅ ਮਿਲਿਆ, ਕਿਸੇ ਨੂੰ ਕੋਈ ਪਤਾ ਨਹੀਂ ਸੀ ਕਿ ਸਾਨੂੰ ਪਰਮੇਸ਼ਰ ਮਿਲ ਜਾਣਾ। ਇਹ ਤਾਂ ਹੁਣ ਤੁਹਾਨੂੰ ਲਿਖਤਾਂ ਦੇ ਪੜ੍ਹ ਪੜ੍ਹ ਕੇ ਪਤਾ ਲੱਗਦਾ, ਜਦ ਤੁਸੀਂ ਆਹਮੋ ਸਾਹਮਣੇ ਮੁਖਾਤਬ ਸੋ, ਉਸ ਵੇਲੇ ਤੁਹਾਨੂੰ ਪਰਮੇਸ਼ਰ ਹੀ ਮਿਲਦਾ ਸੀ। ਉਸ ਕੋਈ ਇੱਕਾ, ਦੂਜਾ, ਤੀਜਾ ਕੋਈ ਹੋਰ ਨਿਸ਼ਾਨ ਨਹੀਂ ਸੀ। ਇਹ ਨਿਸ਼ਾਨ ਤੁਸੀਂ ਪੈਦਾ ਕੀਤੇ। ਜਿਹੜੇ ਨਿਸ਼ਾਨ ਤੁਸੀਂ ਪੈਦਾ ਕੀਤੇ ਆ, ਇਹ ਨਿਸ਼ਾਨ ਸਦਾ ਨਹੀਂ ਰਹਿਣੇ। ਵਿਅਕਤੀਆਂ ਦੇ ਨਿਸ਼ਾਨ, ਕਿੱਡੇ ਕੋਈ ਬਿਲਡਿੰਗ ਖੜ੍ਹੀ ਕਰ ਲੇ, ਕਿੱਡੇ ਕੋਈ ਲੋਹੇ ਦੀ ਬਿਲਡਿੰਗ ਖੜ੍ਹੀ ਕਰ ਲੇ, ਕੋਈ ਹੋਰ ਕਿਸੇ ਮੈਟਲ ਦੀ ਖੜ੍ਹੀ ਕਰ ਲੇ, ਕੋਈ ਜੇ ਤੁਸੀਂ ਕਹੋ ਕਿ ਉਹ 50,000, ਲੱਖ ਸਾਲ, 2 ਲੱਖ, 10 ਲੱਖ ਸਾਲ ਚੱਲੂਗੀ, ਤਾਂ ਉਹ ਚੱਲ ਨਹੀਂ ਸਕਦੀ। ਅਕਸਰ ਉਹ ਨੇਸਤੋ ਨਾਬੂਦ ਹੋਣੀ ਆ, ਕਿਉਂਕਿ ਧਰਤੀ ਦੇ ਵਿੱਚ ਉਲਟਾ ਪਲਟਾ ਹੋਣਾ, ਕਦੀ ਜਿੱਥੇ ਪਹਾੜ ਨੇ ਉੱਥੇ ਸਮੁੰਦਰ ਬਣਨੇ, ਜਿੱਥੇ ਸਮੁੰਦਰ ਆ ਉੱਥੇ ਪਹਾੜ ਬਣ ਜਾਣੇ। ਜਿਹੜੀਆਂ ਚੀਜ਼ਾਂ ਨੂੰ ਤੁਸੀਂ ਬਣਾਉਣਾ ਵਾ, ਉਹ ਸਾਰੀਆਂ ਕੋਈ ਦੱਬ ਜਾਣੀਆਂ, ਕੋਈ ਕੁਛ ਹੋ ਜਾਣਾ, ਕੋਈ ਕੁਛ ਹੋ ਜਾਣਾ। ਜਿਹੜੀਆਂ ਚੀਜ਼ਾਂ ਲੱਖਾਂ ਸਾਲ ਦੱਬੀਆਂ ਰਹਿਣ, ਉਹਨਾਂ ਦੀ ਹੋਂਦ ਜਿਹੜੀ ਆ ਹੋਰ ਦੀ ਹੋਰ। ਇਸੇ ਤਰ੍ਹਾਂ ਇਤਿਹਾਸ ਹੈ। ਜਿਸ ਤਰ੍ਹਾਂ ਹੁਣ ਇਤਿਹਾਸ ਪਰਮੇਸ਼ਰ ਤੋਂ ਬਾਅਦ ਗੱਲ ਚੱਲੀ, ਸਾਰਿਆਂ ਨੇ, ਕਿਸੇ ਨੇ ਥੋੜ੍ਹਾ, ਕਿਸੇ ਨੇ ਬਹੁਤਾ, ਰਲ ਮਿਲ ਕੇ ਸਾਰਿਆਂ ਨੇ ਇਤਿਹਾਸ ਬਦਲਣ ਦੀ ਕੋਸ਼ਿਸ਼ ਕੀਤੀ। ਔਰ ਇਤਿਹਾਸ ਕਿਸ ਕਾਰਨ ਕਰਕੇ ਬਦਲਿਆ ਜਾਂਦਾ? ਇੱਕ ਆਪਣੀ ਸ਼ਰਧਾ ਕਰਕੇ। ਤੁਹਾਡੀ ਸ਼ਰਧਾ ਕੀ ਹੈ? ਇੱਕ ਤੁਹਾਡੀ ਵਿਚਾਰ ਕੀ ਹੈ? ਤੁਸੀਂ ਆਪਣੀ ਵਿਚਾਰ ਪਿੱਛੇ, ਆਪਣੇ ਖਿਆਲਾਂ ਪਿੱਛੇ, ਆਪਣੀ ਸ਼ਰਧਾ ਪਿੱਛੇ ਤੁਸੀਂ ਸਾਰੇ ਸਰੀਰਾਂ ਦੇ ਆਧਾਰ ਦੇ ਉੱਤੇ ਇੱਕ ਮਾਰਗ ਨੂੰ ਤੁਸੀਂ ਚਲਾਉਣਾ ਚਾਹੁੰਦੇ ਆ। ਜ਼ਿਆਦਾ ਸਾਰੇ ਤੁਸੀਂ ਆਪਣੀ ਮਰਜ਼ੀ ਨਾਲ ਪਰਮੇਸ਼ਰ ਦੇ ਹੁਕਮ ਦੇ ਉਲਟ ਇਹ ਕਹਿ ਦਿਓਗੇ ਕਿ ਜੋ ਕੁਛ ਅਸੀਂ ਕਹਿ ਰਹੇ ਹਾਂ, ਉਹ ਬਾਣੀ ਦੇ ਮੁਤਾਬਕ ਕਹਿ ਰਹੇ ਹਾਂ, ਹਰ ਬਾਣੀ 'ਚ ਲਿਖਿਆ ਹੋਇਆ। ਤੁਸੀਂ ਦੇਖੋ, ਤੁਸੀਂ ਸਾਰੇ ਬੈਠੇ ਹੋ, ਆਪਾਂ ਸਾਰੇ ਬੈਠੇ ਹਾਂ। ਮੇਰੇ ਅੰਦਰ ਕੀ ਆ, ਤੁਹਾਡੇ ਅੰਦਰ ਕੀ ਆ? ਜਦ ਪਰਮੇਸ਼ਰ ਆਇਆ, ਉਹਦੇ ਅੰਦਰ ਕੀ ਸੀ? ਉਹਦੇ ਅੰਦਰ ਹੋਣ ਦਾ ਦਾਅਵਾ ਕਰਦੇ ਆ, ਤਾਂ ਉੱਥੇ ਜੋਤ ਸੀ? ਨਹੀਂ, ਉਹ ਜੋਤਾਂ ਦਾ ਮਾਲਕ, ਜੋਤ ਦਾ ਨਹੀਂ, ਜੋਤਾਂ ਦਾ ਮਾਲਕ ਸੀ।
ਜੋਤਾਂ ਦਾ।
ਉਹ ਜੋਤਾਂ ਦੇ ਮਾਲਕ ਵਿੱਚ ਤੁਸੀਂ ਹੋਰ ਲੱਭਦੇ ਆ ਵੀ ਜੋਤ ਪ੍ਰਵੇਸ਼ੀ, ਲੇਕਿਨ ਆਪ ਤੁਸੀਂ ਅੰਨ੍ਹੇ ਦੇ ਅੰਨ੍ਹੇ ਬੈਠੇ ਆ, ਤੁਹਾਨੂੰ ਆਪਣਾ ਆਪ ਆਪਣੇ ਵਿੱਚੋਂ ਨਜ਼ਰ
ਨਹੀਂ ਆਉਂਦਾ।
ਔਰ ਕਿਸੇ ਨੇ ਜੋਤ ਵੇਖੀ
ਨਾ।
ਨਾ ਕਿਸੇ ਨੇ ਆਤਮਾ ਦਾ ਪ੍ਰਕਾਸ਼ ਵੇਖਿਆ, ਨਾ ਪਰਮਾਤਮਾ ਦਾ, ਨਾ ਉਹਦੀ ਜੋਤ ਤੇ ਨਾ ਉਹਦਾ ਨਿਰਗੁਣ ਸ਼ਬਦ ਵੇਖਿਆ।
ਨਾ ਜੀ।
ਵੇਖੇ ਤੋਂ ਬਿਨਾਂ ਬਾਣੀ ਨੂੰ ਪੜ੍ਹ ਕੇ, ਅੱਖਰਾਂ ਦੇ ਅਰਥ ਕੱਢ ਕੇ, ਉਹਦੇ ਆਧਾਰ ਦੇ ਉੱਤੇ ਹੀ ਸਾਰੇ ਇੱਕ ਦੂਜੇ ਨਾਲ ਬਹਿਸੀ ਜਾਂਦੇ, ਲੜੀ ਜਾਂਦੇ, ਲੇਕਿਨ ਕਿਸੇ ਦੇ ਹੱਥ ਪੱਲੇ
ਕੁਛ ਨਹੀਂ ਹੈਗਾ।
ਜੋ ਮੁਖਾਤਬ ਸੀ ਉਹ ਮਨਜ਼ੂਰ ਨਹੀਂ, ਜੋ ਮੁਖਾਤਬ ਨਹੀਂ ਹੋਇਆ, ਨਜ਼ਰ ਨਹੀਂ ਆਇਆ, ਜਿਹਦੇ ਬਾਰੇ ਤੁਸੀਂ ਆਸਥਾ ਰੱਖਦੇ ਆ, ਉਹਦੇ ਵਾਸਤੇ ਤੁਸੀਂ ਸ਼ਰ੍ਹਾ ਤੇ ਧੜੇ ਬਣਾ ਕੇ ਚੱਲਦੇ ਆ, ਉਹਦੇ ਨਾਲ ਸੰਸਾਰ ਚੱਲਣਾ ਨਹੀਂ। ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗਣਾ। ਬਾਕੀ ਪਰਮੇਸ਼ਰ ਨੇ ਜੋ ਇਸ ਜਗ੍ਹਾ ਤੇ ਨਿਸ਼ਾਨਦੇਹੀ ਕੀਤੀ ਆ, ਇਹ ਲਿਖਤ ਬਾਕੀ ਕੋਈ ਗੁਰਸਿੱਖ ਪੜ੍ਹ ਲਈਦਾ। ਧਾਮ ਭੂਮਿਕਾ ਨਾਮ ਸਭ ਨੇ ਲੈਣਾ ਪੜ੍ਹ। ਧਾਮ ਭੂਮਿਕਾ, ਜਿੱਥੇ ਕੋਈ ਮੁਖਾਤਬ ਹੋਣਾ, ਸਭ ਨੇ ਲੈਣਾ ਪੜ੍ਹ, ਇਤਿਹਾਸ ਪੁਸਤਕਾਂ ਵਿੱਚ ਲਿਖਾਈ ਹੈ। ਇਤਿਹਾਸ ਕਿੱਥੇ ਲਿਖਾਇਆ?
ਪੁਸਤਕਾਂ ਵਿੱਚ।
ਪੁਸਤਕਾਂ ਵਿੱਚ। ਇਤਿਹਾਸ ਪੁਸਤਕਾਂ ਵਿੱਚ ਲਿਖਾਈ ਆ। 64 ਸਾਲ ਪਿਛੋਂ ਏਥੇ ਬਣਨਾ ਗੋਬਿੰਦਗੜ੍ਹ, ਜਿੱਥੇ ਉਹ ਕਿੱਕਰ ਦਾ ਬੂਟਾ ਸੀ। ਜਿੱਥੇ ਕੀ ਸੀ? ਉਹ ਕਿੱਕਰ ਦਾ ਬੂਟਾ ਸੀਗਾ। ਇਹ ਸ਼ਾਮ ਦਾ ਵਕਤ ਸੀਗਾ। ਗੁਰਸਿੱਖ ਨਾਲ ਸੀ ਜਿਹੜੇ ਇਧਰੋਂ ਰਾਵੀ ਤੋਂ ਅੱਗੋਂ ਪਰਿਓਂ ਆਏ ਸੀਗੇ। ਹਨੇਰਾ ਹੀ, ਤਕਰੀਬਨ ਹਨੇਰਾ ਹੀ ਹੋਇਆ ਸੀਗਾ, ਚਾਨਣ ਇੰਨਾ ਹੈ ਨਹੀਂ ਸੀ, ਮਾੜਾ ਮੋਟਾ ਜਿਹਾ ਚਾਨਣ ਸੀਗਾ। ਉੱਥੇ ਹਨੇਰਾ ਹੋ ਗਿਆ ਸੀ ਜਦੋਂ ਇਹ ਲਿਖਤ ਲਿਖਾਈ ਹੈ। ਔਰ ਉਸ ਮੁਕਾਮ ਦੇ ਉੱਤੇ ਮਹਾਰਾਜ ਨੇ ਕਿਹਾ ਹੈ ਕਿ ਇੱਥੇ ਗੋਬਿੰਦਗੜ੍ਹ ਬਣੂਗਾ। ਉਹ ਨਿਸ਼ਾਨੀ ਸੀ ਔਰ ਉਹਦੀ ਨਿਸ਼ਾਨਦੇਹੀ ਕੀਤੀ ਜਾਣੀ। ਇਹ ਜਿਹੜੀ ਤੁਸੀਂ ਆ ਕੇ ਆਉਂਦੇ ਜਾਂਦੇ ਆ, ਸਤਸੰਗ ਕਰਦੇ ਆ, ਕੱਲ੍ਹ ਨੂੰ ਤੂੰ ਕੋਈ ਇੱਕ ਦੋ ਮਕਾਨ ਬਣਾ ਲੋਗੇ ਜਾਂ ਕੁਛ ਹੋਰ ਵੀ ਕਰ ਸਕਦੇ, ਕੰਸਟਰਕਸ਼ਨ ਕਰ ਸਕਦੇ ਆ, ਇਹ ਇੱਕ ਨਿਸ਼ਾਨੀ ਬਣਨੀ ਆ। ਲੇਕਿਨ ਮਹਾਰਾਜ ਨੇ 64 ਸਾਲ ਪਿੱਛੋਂ ਦਿੱਤਾ, ਉਹਦਾ ਟਾਈਮ ਨਹੀਂ ਦਿੱਤਾ ਕਿ ਉਹ 65ਵੇਂ ਸਾਲ 'ਚ ਰੱਖਣਾ ਜਾਂ 64 ਸਾਲ ਤੋਂ, ਜਿੱਦਾਂ ਤੁਸੀਂ ਕਹਿੰਦੇ ਆ ਜੀ, ਉਹ 4 ਸਾਲ ਰਹਿ ਗਏ ਜੀ, ਉਹ 5 ਰਹਿ ਗਏ ਜੀ, ਉਹ ਇੰਨਾ ਰਹਿ ਗਿਆ। ਉਹਦੀ ਨਿਸ਼ਾਨਦੇਹੀ ਹੋਣੀ ਹੈ। ਵਾਹ। ਹਲੇ ਜਿਹੜੀ ਨਿਸ਼ਾਨਦੇਹੀ ਤੁਸੀਂ ਰੱਖਣੀ ਆ, ਇਹ ਇੰਡੋ ਪਾਕ ਦੀ ਲੜਾਈ ਦੇ ਵਿੱਚ ਜਿਹੜੀ ਆ, ਉਹ ਕਾਇਮ ਨਹੀਂ ਰਹਿਣੀ।
ਨਹੀਂ ਰਹਿਣੀ।
ਦਰਿਆ ਦਾ ਰੁਖ ਕਿੱਧਰ ਨੂੰ ਹੋਣਾ, ਕਿੱਧਰ ਨੂੰ ਨਹੀਂ ਹੋਣਾ, ਇਹ ਹਲੇ ਕੁਛ ਪਤਾ
ਕੋਈ ਪਤਾ ਨਹੀਂ। ਨਹੀਂ।
64 ਸਾਲ ਪਿੱਛੋਂ ਇੱਥੇ ਬਣਨਾ ਗੋਬਿੰਦਗੜ੍ਹ, ਗੋਬਿੰਦ ਦਏ ਵਡਿਆਈਆ। ਵਡਿਆਈ ਕੌਣ ਦੇ ਰਿਹਾ? ਗੋਬਿੰਦ।
ਸ਼ਬਦ।
ਸ਼ਬਦ ਨਿਰਗੁਣਾ, ਨਿਰਗੁਣ ਧਾਰ ਵਡਿਆਈ ਦੇ ਰਿਹਾ। ਚੜ੍ਹਦੀ ਦਿਸ਼ਾ ਮੁਖ ਦੇਣਾ ਘਰ। ਜਿਹੜਾ ਉਹ ਮੁਕਾਮ ਬਣਨਾ, ਉਹਦਾ ਬਕਾਇਦਾ ਵਸਤੂ ਸ਼ਾਸਤਰ ਦੇ ਹਿਸਾਬ ਨਾਲ ਉਹਦੀ ਬਿਲਡਿੰਗ ਜਿਹੜੀ ਆ ਉਹ ਬਣਨੀ ਆ। ਇਹ ਨਹੀਂ ਕਿ ਤੁਸੀਂ 50-100 ਸਿੱਖ ਇਕੱਠੇ ਹੋ ਤੇ ਉਹਦਾ ਚੜ੍ਹਦੇ ਨੂੰ, ਈਸਟ ਨੂੰ ਤੁਸੀਂ ਮੂੰਹ ਰੱਖ ਦਿਓ, ਠੀਕ ਹੈ ਨਾ, ਤੇ ਕਹੋਗੇ ਜੀ ਅਸੀਂ ਸ਼ੁਰੂ ਕਰ ਦਿੱਤਾ ਜੀ।
ਏਦਾਂ ਨਹੀਂ ਬਣਦਾ।
ਬੜਿਆਂ ਨੇ ਮਕਾਨ ਦੋ ਤਿੰਨ ਬਣਾ ਕੇ ਜਾਂ ਕਿਸ ਤਰ੍ਹਾਂ ਜਗ੍ਹਾ ਲੈ ਕੇ ਬਣਾ ਕੇ ਕਹਿਣਾ ਅਸੀਂ ਗੋਬਿੰਦਗੜ੍ਹ ਦਾ ਕਿੱਲਾ ਕੱਢ ਦਿੱਤਾ, ਹੈ ਨਾ। ਉਹਦੀ ਬਕਾਇਦਾ ਜਦ ਨੀਂਹ ਰੱਖੀ ਜਾਣੀ, ਉਹਦੀ ਨੀਂਹ ਰੱਖਣ ਦੀ, ਉਹਦੀ ਮਕਾਨ ਦੀ ਜੋ ਉਹ ਨਗਰ ਵਸਣਾ, ਉਹ ਨਗਰ ਵਸਣ ਦਾ ਜਿਹੜਾ ਨਿਸ਼ਾਨ ਆ, ਉਹ ਤੇ ਇੱਕ ਇੱਟ ਨਾਲ ਵੀ ਹੋ ਜਾਣਾ, ਇੱਕ ਪੱਥਰ ਨਾਲ ਵੀ ਹੋ ਜਾਣਾ। ਲੇਕਿਨ ਉਹ ਕਿਸੇ ਤਰੀਕੇ ਦੇ ਨਾਲ ਹੀ ਰੱਖਿਆ ਜਾਣਾ, ਉਹ ਰੱਖਣਗੇ ਗੁਰਸਿੱਖ ਹੀ। ਵਾਹ। ਔਰ ਜਦ ਉਹ ਗੁਰਸਿੱਖ ਰੱਖਣਗੇ, ਉਸ ਮਕਾਮ ਤੇ ਜਾਣਗੇ, ਉਸ ਦਿਨ ਹੋਣਗੇ, ਉਹਨਾਂ ਨੂੰ ਅੰਦਰੋਂ ਸੋਝੀ ਵੀ ਦਿੱਤੀ ਜਾਏਗੀ। ਇਹ ਨਹੀਂ ਕਿ ਉਹਨਾਂ ਨੂੰ ਕੁਛ ਪਤਾ ਨਹੀਂ ਹੋਊਗਾ। ਵਾਹ। ਜਦ ਤੱਕ ਉਹਨਾਂ ਨੂੰ ਅੰਦਰੋਂ ਸੋਝੀ ਨਾ ਦਿੱਤੀ ਤੇ ਉਹ ਬਾਹਰੋਂ ਕੋਈ ਕੰਮ ਕਰ ਦੁਨਿਆਵੀ ਕੰਮ ਨੇ।
ਨਹੀਂ ਸਕਦੇ।
ਜਦ ਤੱਕ ਤੁਹਾਡੇ ਕੋਈ ਦਿਮਾਗ 'ਚ ਪਲੈਨਿੰਗ ਨਹੀਂ ਆਉਂਦੀ, ਤੁਹਾਡੇ ਹੱਥ ਪੈਰ ਉਸ ਪਾਸੇ ਨੂੰ ਕੰਮ
ਨਹੀਂ ਕਰਦੇ।
ਫਿਰ ਤੁਸੀਂ ਐਕਸ਼ਨ ਲੈਣੇ ਆ। ਇਸ ਤਰੀਕੇ ਨਾਲ ਉਸ ਕੰਮ ਵਾਸਤੇ ਤੁਹਾਨੂੰ ਸੋਝੀ ਸਾਰਿਆਂ ਨੂੰ ਅੰਦਰੋਂ ਦਿੱਤੀ ਜਾਊਗੀ ਔਰ ਉਹ ਪੰਜ ਕੁ ਸਿੱਖਾਂ ਨੂੰ ਜਿਹੜਾ ਵਾ ਸ਼ਬਦੀ ਇਸ਼ਾਰਾ ਕੀਤਾ ਜਾਊਗਾ, ਵਾਹ। ਕਦੋਂ, ਕਿਸ ਤਰ੍ਹਾਂ, ਕਿੱਥੇ ਕੀ ਬਣਨਾ।
ਓਏ ਹੋਏ।
ਦੂਸਰੀਆਂ, 64 ਸਾਲ ਪਿਛੋਂ ਏਥੇ ਬਣਨਾ ਗੋਬਿੰਦਗੜ੍ਹ, ਗੋਬਿੰਦ ਦਏ ਵਡਿਆਈਆ, ਚੜ੍ਹਦੀ ਦਿਸ਼ਾ ਮੁਖ ਦੇਣਾ ਕਰ, ਸੂਰਜ ਦੇਵਤਾ ਨਿਉ ਨਿਉ ਸੀਸ
ਨਵਾਈ।
14,000 ਸਾਲ। ਕਿੰਨਾ ਚਿਰ ਵਸਣਾ?
14,000।
ਜਿੰਨਾ ਚਿਰ ਕ੍ਰਿਸ਼ਨ ਵੀ ਹੋਏ ਨੂੰ, ਦੁਆਪਰ ਹੋਏ ਨੂੰ ਵੀ ਟਾਈਮ ਨਿਕਲ ਗਿਆ।
ਨਿਕਲ ਗਿਆ।
ਉਹਦੇ ਨਾਲੋਂ ਵੀ ਡਬਲ ਟਾਈਮ ਜਿਹੜਾ, ਉਹਨੂੰ ਵੀ 5000 ਸਾਲ ਨਹੀਂ ਹਲੇ ਪੂਰਾ ਗਿਣਦੇ ਕ੍ਰਿਸ਼ਨ ਦਾ, ਉਹਦੇ ਤੋਂ ਵੀ ਤਿੰਨ ਗੁਣਾ ਜਿਹੜਾ ਵੱਧ ਆ, ਉਹ ਟਾਈਮ ਜਿਹੜਾ ਵਾ, ਉਹ ਇਹ ਸ਼ਹਿਰ ਵਸਦਾ ਰਹੂ। ਜਿੱਦਾਂ ਦਵਾਰਕਾ ਕ੍ਰਿਸ਼ਨ ਨੇ ਵਸਾਈ, ਤਾਂ ਸਾਰੀ ਦੀ ਸਾਰੀ ਕਿੱਥੇ ਚਲ ਗਈ? ਪਾਣੀ 'ਚ ਚਲ ਗਈ। ਕ੍ਰਿਸ਼ਨ ਦੀ ਇੱਕ ਅਵਤਾਰ ਦੀ, ਜਿਹਨੂੰ ਸਾਰੇ ਭਗਵਾਨ ਕਹਿੰਦੇ ਆ, ਉਹਦੀ ਜਗਤ ਵਾਲੀ ਵਸਾਈ ਨਗਰੀ ਵਸ
ਨਹੀਂ।
ਸੂਰਜ ਦੇਵਤਾ ਨਿਉ ਨਿਉ ਸੀਸ ਨਵਾਈਆ, 14,000 ਬਰਸ ਬਣਿਆ ਰਹੇ ਇਹ ਸਰ। ਕਿੰਨਾ ਚਿਰ ਬਣਿਆ ਰਹੂਗਾ?
14,000।
14,000 ਸਾਲ ਇਹ ਸਰ ਬਣਿਆ ਰਹੂ। 14 ਲੋਕ ਸੀਸ ਸਾਰੇ ਥੱਲੇ ਉੱਤੇ ਜਿਤਨੇ ਦੇਵੀ ਦੇਵਤੇ ਤੇ 14 ਲੋਕ ਜਿਤਨੇ, ਇਹ ਵਿਵਸਥਾ ਸਾਰੀ ਉਸ ਮਕਾਮ ਨੂੰ ਕੀ ਕਰੇਗੀ? ਸੀਸ ਨਵਾਏਗੀ। ਕਿਸ ਕਰਕੇ ਸੀਸ ਨਵਾਉਣਾ? ਕਿ ਸਾਹਿਬ ਹਰਗੋਬਿੰਦ ਪਾਤਸ਼ਾਹ ਨੇ ਇਹਦੀ ਪੇਸ਼ੀਨਗੋਈ ਕੀਤੀ ਸੀ ਤੇ ਅਕਾਲ ਪੁਰਖ ਨੇ ਉਸ ਗੋਬਿੰਦਗੜ੍ਹ ਦੀ ਨਿਸ਼ਾਨਦੇਹੀ ਕੀਤੀ ਤੇ ਵਸਾਇਆ ਕਿਹਨੇ? ਅਕਾਲ ਉਹਨੇ ਵਸਾਇਆ ਵੀ, ਉਹਨੇ ਟਾਈਮ ਵੀ ਨਿਸ਼ਚਿਤ ਕੀਤਾ ਕਿ ਇੰਨਾ ਚਿਰ ਹੀ ਰਹੂਗਾ ਤੇ ਮੁੜ ਕੇ ਕੀ ਹੋ ਜਾਊਗਾ?
ਪੁਰਖ ਨੇ। ਡਰ।
ਡਰ ਲੱਗੂ, ਫੇਰ ਇਹ ਖਤਮ। 14,000 ਬਰਸ ਬਣਿਆ ਰਹੇ ਇਹ ਸਰ, ਲੋਕ 14 ਸੀਸ ਨਵਾਈਆ, ਇਸ ਤੋਂ ਬਾਅਦ ਇੱਥੋਂ ਆਵੇ ਡਰ।
ਡਰ।
ਮੁੜ ਕੇ ਲੋਕਾਂ ਨੇ ਉੱਥੋਂ ਭੱਜਣਾ ਵੀ ਨਹੀਂ, ਇੱਥੇ ਨਹੀਂ ਰਹਿਣਾ ਚਾਹੀਦਾ, ਠੀਕ ਨਹੀਂ ਆ। ਇਹ ਵੀ ਪ੍ਰਭ ਦੀ ਖੇਲ ਬੇਪਰਵਾਹੀ ਆ। ਇਹ ਕਿਹਦੀ ਖੇਲ ਆ?
ਪਰਮੇਸ਼ਰ ਦੀ।
ਵਸਾਉਣਾ ਵੀ ਕਿਹਦੀ ਖੇਲ ਆ?
ਅਕਾਲ ਪੁਰਖ ਨੇ।
ਉਜਾੜਨਾ?
ਪਰਮੇਸ਼ਰ।
ਪੈਦਾ ਕਰਨਾ ਕਿਹਦੀ ਖੇਲ ਆ?
ਪਰਮੇਸ਼ਰ ਦੀ ਉਸੇ।
ਤੇ ਖਤਮ ਕਰਨਾ?
ਉਸੇ ਪਰਮਾਤਮਾ।
ਆਪਾਂ ਮੰਨਣ ਨੂੰ ਤਿਆਰ? ਜਦੋਂ ਕਿਸੇ ਦਾ ਮਸਲਾ ਹੱਲ ਹੋ ਜਾਂਦਾ, ਕੰਮ ਹੋ ਜਾਂਦਾ, ਫਿਰ ਕਹਿੰਦੇ ਤੇਰਾ ਭਾਣਾ। ਮਜਬੂਰੀ 'ਚ, ਫਿਰ ਮਜਬੂਰੀ 'ਚ ਭਾਣਾ ਮਿੱਠਾ ਲੱਗਦਾ। ਜਦੋਂ ਕਿਸੇ ਦਾ ਕਾਇਮ ਹੁੰਦਾ, ਉਦੋਂ ਭਾਣਾ
ਉਦੋਂ ਨਹੀਂ ਮੰਨਦੇ।
ਤੇ ਕਹਿੰਦੇ ਉਹਦੇ 'ਚ ਮਿਸਾਲਾਂ ਦੇਣਗੇ, ਸੱਚਾ ਪਾਤਸ਼ਾਹ ਆਹ ਕਰ, ਅਸੀਂ ਤੇਰੇ ਅਗਾੜੀ ਬੇਨਤੀ ਕਰਦੇ। ਉਹ ਇਹ ਨਹੀਂ ਕਹਿੰਦੇ ਕਿ ਤੂੰ ਰਹਿਮਤ ਕਰ ਤੇ ਅਸੀਂ ਏਦਾਂ ਕਰੀਏ। ਕਹਿੰਦੇ ਨਹੀਂ, ਸੱਚਾ ਪਾਤਸ਼ਾਹ ਤੂੰ ਏਦਾਂ ਕਰ।
ਤੂੰ ਏਦਾਂ ਕਰ।
ਧੰਨ, ਧੰਨ, ਧੰਨ ਜਣੇਂਦੀਆਂ ਮਾਵਾਂ।
ਜਿਨ੍ਹਾਂ ਅੰਤਰ ਆਤਮ ਵਜੇ ਵਧਾਈਆ। ਅੱਗੇ ਪ੍ਰੇਮ ਪਿਆਰ ਦਾ ਰਿਸ਼ਤਾ ਹੋਇਆ ਸਾਵਾਂ, ਦੂਜੀ ਵੰਡ ਨ ਕੋਈ ਵੰਡਾਈਆ। ਗੋਬਿੰਦ ਦਾ ਲੇਖਾ ਪੱਤਰਿਆਂ ਵਿੱਚੋਂ ਵਰਕਾ ਨਿਕਲੇ ਬੇਦਾਵਾ, ਦਾਅਵੇਦਾਰ ਅਗਲੇ ਦਿੱਤਾ ਬਣਾਈਆ। ਜਨਮ ਤੋਂ ਪਹਿਲਾਂ ਤੋਂ ਬਾਅਦ ਭਰਨਾ ਪਏ ਕਿਸੇ ਨਾ ਹਾਵਾ, ਹਉਕਿਆਂ ਵਿੱਚ ਆਪਣਾ ਆਪ ਨਾ ਕੋਈ ਮਿਟਾਈਆ। ਬਿਨ ਰਸਨਾ ਜਿਹਵਾ ਗੀਤ ਆਤਮ ਪਰਮਾਤਮ ਧੁਰ ਦੇ ਗਾਵਾਂ, ਗੁਰਮੁਖ ਗੁਰ ਗੁਰ ਆਪਣੇ ਰੰਗ ਰੰਗਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਸਦ ਦੇਵਨ ਹਾਰ ਵਡਿਆਈਆ। ਸਦ ਦੇਵਨ ਹਾਰ ਵਡਿਆਈਆ। ਵਡਿਆਈ ਕਹੇ ਮੈਂ ਕੀ ਦੱਸਾਂ ਸਲਾਹ, ਸਾਹਿਬ ਹੁਕਮ ਇੱਕ ਜਣਾਈਆ। ਪੂਰਬ ਲਹਿਣਾ ਰਿਹਾ ਚੁਕਾ, ਚਾਰ ਯੁੱਗ ਦਾ ਲੇਖਾ ਰਿਹਾ ਗਵਾਈਆ। ਸਾਚੇ ਦਰ ਰਿਹਾ ਬਹਾ, ਮਹਲ ਅਟਲ ਵਜੇ ਵਧਾਈਆ। ਪੂਰਬ ਦਾ ਪੂਰਬ ਲਹਿਣਾ ਝੋਲੀ ਪਾ, ਅਗਲਾ ਹੁਕਮ ਇੱਕ ਸੁਣਾਈਆ। ਜਿਨ੍ਹਾਂ ਨੇ ਸੇਵਾ ਲਈ ਕਮਾ, ਸਰਸੇ ਦੇ ਵਿਛੜੇ ਸਹਿਜੇ ਲਏ ਮਿਲਾਈਆ। ਇਸੇ ਕਾਰਨ ਲਏ ਬੁਲਾ, ਮਾਝੇ ਵਿੱਚੋਂ ਮਹਿਬੂਬ ਆਪਣੇ ਬਾਹਰ ਕਢਾਈਆ। ਜਿਸ ਨੂੰ ਦੂਜਾ ਬਦਲੇ ਨਾ ਕੋਈ ਖੁਦਾ, ਖੁਦ ਆਪਣੇ ਹੁਕਮ ਵਿੱਚ ਰਖਾਈਆ। ਇੱਥੇ ਉੱਥੇ ਅੱਗੇ ਪਿੱਛੇ ਦੋ ਜਹਾਨ ਹੋਣ ਨਾ ਦੇਵੇ ਕਦੇ ਜੁਦਾ, ਵੱਖਰਾ ਰੰਗ ਨਾ ਕੋਈ ਰਖਾਈਆ। ਗੋਬਿੰਦ ਇੱਕ ਅੰਤ ਅਖੀਰ, ਬਿਨ ਅੱਖਰਾਂ ਢੋਲਾ ਗਿਆ ਗਾ। ਜਿਸ ਦੀ ਸਮਝ ਕਿਸੇ ਨਾ ਆਈਆ। ਅੰਗੀਠੇ ਵਿੱਚ ਬਹਿਣ ਲੱਗੇ ਨੇਤਰ ਆਂਸੂ ਲਿਆ ਵਹਾ, ਧਿਆਨ ਮਾਝੇ ਵਿੱਚ ਟਿਕਾਈਆ।
ਪੁਰਖ ਅਕਾਲ ਲਿਆ ਮਨਾ, ਬੇਨੰਤੀ ਬਿਨ ਹੱਥਾਂ ਦਿੱਤੀ ਸੁਣਾਈ ਆ। ਜੇ ਬਣੇ ਪਿਤਾ ਮਾਂ, ਇੱਕੋ ਗੋਦ ਬਹਿ ਕੇ ਖੁਸ਼ੀ ਮਨਾਈ ਆ। ਅੱਗੇ ਗੁਰਮੁਖਾਂ ਦਾ ਮੇਰਾ ਲੇਖਾ, ਇੱਕੋ ਘਰ ਦੈ ਸੁਹਾ, ਦੂਜਾ ਦਰ ਨਾ ਕੋਈ ਵਿਖਾਈ ਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਮਿਹਰ ਨਜ਼ਰ ਇੱਕ ਉਠਾਈ ਆ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸਰਬੱਤ ਵੱਲੋਂ ਬੜੇ ਪਿਆਰ ਦੇ ਨਾਲ ਪ੍ਰੋਗਰਾਮ ਦੀ ਸਮਾਪਤੀ ਦੇ ਦੌਰਾਨ ਗਿੱਧਾ ਪਾਇਆ ਜਾ ਰਿਹਾ। ਭੈਣਾਂ ਵੱਲੋਂ ਲੁੱਡੀਆਂ ਪਾਈਆਂ ਜਾ ਰਹੀਆਂ ਨੇ ਬੜੇ ਵਧੀਆ ਤਰੀਕੇ ਨਾਲ ਪਰਮੇਸ਼ਰ ਦੀ ਉਸਤਤ ਦੇ ਵਿੱਚ। ਸੋਹੰਗ ਮਹਾਰਾਜ ਸ਼ੇਰ ਸਿੰਘ।
ਥੋੜਾ ਪਿੱਛੇ ਹੋ ਜਾਓ। ਪਿੱਛੇ, ਪਿੱਛੇ।
ਤੂੰ ਕਰ ਲੈ ਹਾਂ ਬੇਨਤੀ। ਭੂਆ ਜੀ, ਬੇਨਤੀ ਕਰ, ਬੇਨਤੀ ਕਰ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।